ਮਰਨ ਵਰਤ ਦਾ ਬਿਆਲੀਵਾਂ ਦਿਨ ਹੈ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਸੀ, ਪਰ jagjit singh dallewal ਦੇ ਮਰਨ ਵਰਤ ਤੇ ਸੁਪਰੀਮ ਕੋਰਟ ਦੇ ਵਿੱਚ ਫਿਲਹਾਲ ਸੁਣਵਾਈ ਟਲੀ ਹੈ। ਵੱਡੀ ਖਬਰ, ਬਿਆਲੀਵਾਂ ਦਿਨ ਮਰਨ ਵਰਤ ਦਾ। ਹਾਲਾਂਕਿ ਖਬਰ ਇਹ ਵੀ ਆ ਰਹੀ ਸੀ ਕਿ ਅੱਜ ਹਾਈ ਲੈਵਲ ਪਾਵਰ ਕਮੇਟੀ ਹੈ ਜੋ ਉਹ jagjit singh dallewal ਕੋਲ ਜਾਵੇਗੀ, ਪਰ ਦੂਜੇ ਪਾਸੇ ਹੁਣ ਸੁਪਰੀਮ ਕੋਰਟ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜਗਜੀਤ jagjit singh dallewal ਤੇ ਮਰਨ ਵਰਤ ਤੇ ਸੁਪਰੀਮ ਕੋਰਟ ਦੇ ਵਿੱਚ ਫਿਲਹਾਲ ਸੁਣਵਾਈ ਟਲ ਗਈ ਹੈ। ਅੱਜ ਸੁਣਵਾਈ ਸੀ, ਪੰਜਾਬ ਸਰਕਾਰ ਦੇ ਵੱਲੋਂ ਪੱਖ ਰੱਖਿਆ ਜਾਣਾ ਸੀ। ਪੰਜਾਬ ਸਰਕਾਰ ਨੇ ਅੱਜ ਸਮਾਂ ਲਿਆ ਹੋਇਆ ਸੀ ਕਿ ਅਸੀਂ jagjit singh dallewal ਨੂੰ ਮੈਡੀਕਲ ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਸੇ ਦੇ ਵਿਚਾਲੇ ਵੱਡੀ ਖਬਰ ਸੁਪਰੀਮ ਕੋਰਟ ਦੇ ਨਾਲ ਸੰਬੰਧਿਤ, jagjit singh dallewal ਨਾਲ ਸੰਬੰਧਿਤ ਸੁਪਰੀਮ ਕੋਰਟ ਤੋਂ ਆ ਰਹੀ ਹੈ। jagjit singh dallewal ਦੇ ਮਰਨ ਵਰਤ ਤੇ ਸੁਪਰੀਮ ਕੋਰਟ 'ਚ ਫਿਲਹਾਲ ਸੁਣਵਾਈ ਟਲ ਗਈ ਹੈ। ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਦੀ dallewal ਦੇ ਨਾਲ ਮੁਲਾਕਾਤ ਦੇ ਚੱਲਦਿਆਂ ਇਹ ਸੁਣਵਾਈ ਟਲੀ ਹੈ। ਫਿਲਹਾਲ ਇਹ ਸੁਣਵਾਈ ਟਲ ਗਈ ਹੈ ਤੇ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਸ਼ੁੱਕਰਵਾਰ ਨੂੰ ਹੋਵੇਗੀ। ਦੱਸ ਦਈਏ ਕਿ ਅੱਜ jagjit singh dallewal ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਆਪਣਾ ਪੱਖ ਰੱਖਿਆ ਜਾਣਾ ਸੀ ਕਿ ਆਖਿਰਕਾਰ ਮੈਡੀਕਲ ਸਹੂਲਤ ਕਿਉਂ ਨਹੀਂ ਦਿੱਤੀ ਜਾ ਰਹੀ, ਕਿਉਂ ਨਹੀਂ ਲੈ ਰਹੇ jagjit singh dallewal, ਤੇ ਇਸੇ ਦੇ ਵਿਚਾਲੇ ਸੁਣਵਾਈ ਹੋਣੀ ਸੀ, ਪਰ ਫਿਲਹਾਲ ਸੁਣਵਾਈ ਟਲ ਗਈ ਹੈ ਕਿਉਂਕਿ ਅੱਜ jagjit singh dallewal ਨੂੰ ਸੁਪਰੀਮ ਕੋਰਟ ਦੀ ਕਮੇਟੀ ਮਿਲੇਗੀ ਤੇ ਉਹਨਾਂ ਨਾਲ ਗੱਲਬਾਤ ਕਰੇਗੀ। ਹਾਲਾਂਕਿ ਇਹ ਉਹੀ ਦੱਸ ਦਈਏ ਕਿ jagjit singh dallewal ਦੇ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਸੁਣਵਾਈ ਟਲੀ ਹੈ ਤੇ ਸ਼ੁੱਕਰਵਾਰ ਨੂੰ ਹੁਣ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ। ਸੁਪਰੀਮ ਕੋਰਟ 'ਚ ਪੰਜਾਬ ਸਰਕਾਰ ਨੇ ਕਿਹਾ ਕਿ ਉਮੀਦ ਹੈ ਕਿ ਇਹ ਮੀਟਿੰਗ ਤੋਂ ਹਾਂ ਪੱਖੀ ਨਤੀਜਾ ਨਿਕਲੇਗਾ। ਵੱਡੀ ਖਬਰ, ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਕਿ ਸੁਪਰੀਮ ਕੋਰਟ ਦੇ ਵਿੱਚ ਕਿ ਉਮੀਦ ਹੈ ਕਿ ਇਸ ਮੀਟਿੰਗ ਤੋਂ ਬਾਅਦ ਹਾਂ ਪੱਖੀ ਨਤੀਜਾ ਨਿਕਲੇਗਾ। ਪੰਕਜ ਕਪਾਹੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਵੱਡਾ ਅਪਡੇਟ, ਕਿਉਂਕਿ jagjit singh dallewal ਦੇ ਮਾਮਲੇ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਵੱਲੋਂ ਪੱਖ ਰੱਖਿਆ ਜਾਣਾ ਸੀ, ਪਰ ਅੱਜ ਹੁਣ ਸੁਣਵਾਈ ਟਲ ਗਈ ਹੈ ਕਿਉਂਕਿ ਇੱਕ ਹਾਈ ਪਾਵਰ ਕਮੇਟੀ ਹੈ ਜਿਸ ਦੇ ਵੱਲੋਂ ਮੁਲਾਕਾਤ ਕੀਤੀ ਜਾਣੀ ਹੈ। ਕੀ ਅਪਡੇਟ?
ਦੇਖੋ, ਅੱਜ ਸੁਪਰੀਮ ਕੋਰਟ ਦੇ ਵਿੱਚ ਕਪਿਲ ਸਿੱਬਲ ਜਿਹੜੇ ਸੀਨੀਅਰ ਵਕੀਲ ਨੇ, ਉਹ ਪੰਜਾਬ ਸਰਕਾਰ ਦੇ ਵੱਲੋਂ ਪੇਸ਼ ਹੋਏ। ਉਹਨਾਂ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਕਹੀ, ਜਿਹੜੀ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਕਮੇਟੀ ਹੈ, ਜਿਸ ਦੀ ਅਗਵਾਈ ਨਵਾਬ ਸਿੰਘ ਹੋਰੀ ਕਰ ਰਹੇ ਨੇ, ਉਹ ਅੱਜ ਦੁਪਹਿਰ ਤਿੰਨ ਵਜੇ ਉਹ ਮੁਲਾਕਾਤ ਕਰ ਰਹੇ ਨੇ ਖਨੌਰੀ ਬਾਰਡਰ ਤੇ ਜਾ ਕੇ dallewal ਹੋਰਾਂ ਨਾਲ।
ਜੀ ਜੀ
ਉੱਥੇ ਉਹਨਾਂ ਦਾ ਗੱਲਬਾਤ ਹੋਏਗੀ ਔਰ ਉਸ ਤੋਂ ਬਾਅਦ ਹੀ ਪੰਜਾਬ ਸਰਕਾਰ ਆਪਣੀ ਦਲੀਲ ਜਿਹੜੀ ਉਹ ਰੱਖ ਪਾਏਗੀ। ਤਾਂ ਇਸ ਵਿਚਾਲੇ ਹੁਣ ਸ਼ੁੱਕਰਵਾਰ ਨੂੰ ਜਿਹੜੀ ਹੈ ਇਸ ਪੂਰੇ ਮਸਲੇ ਤੇ ਸੁਣਵਾਈ ਜਿਹੜੀ ਹੈ ਉਹ ਹੋਏਗੀ। ਸ਼ੁੱਕਰਵਾਰ ਨੂੰ ਇੱਕ ਵਾਰ ਫੇਰ ਪੰਜਾਬ ਸਰਕਾਰ ਦੇ ਵੱਲੋਂ ਪੱਖ ਰੱਖਿਆ ਜਾਏਗਾ, ਲੇਕਿਨ ਉਸ ਤੋਂ ਪਹਿਲਾਂ ਕਪਿਲ ਸਿੱਬਲ ਦੇ ਵੱਲੋਂ, ਜਿਹੜੇ ਪੰਜਾਬ ਸਰਕਾਰ ਦੇ ਵਕੀਲ ਪੱਖ ਰੱਖ ਰਹੇ ਸੀਗੇ ਕਿ ਅੱਜ ਦੁਪਹਿਰ ਤਿੰਨ ਵਜੇ ਨਵਾਬ ਸਿੰਘ ਹੋਰਾਂ ਦੀ ਜਿਹੜੀ ਕਮੇਟੀ ਹੈ ਉਹ ਅੱਜ dallewal ਹੋਰਾਂ ਨਾਲ ਮੁਲਾਕਾਤ ਕਰ ਰਹੀ ਹੈ, ਉਹਨਾਂ ਨਾਲ ਗੱਲਬਾਤ ਕਰ ਰਹੀ ਹੈ। ਇਸ ਵਜ੍ਹਾ ਕਰਕੇ ਅੱਜ ਦੀ ਸੁਣਵਾਈ ਜਿਹੜੀ ਹੈ ਉਹ ਟਲ ਗਈ ਹੈ।
ਪੰਕਜ, ਇਸ ਤੋਂ ਪਹਿਲਾਂ ਵੀ ਕਿਸਾਨਾਂ ਨੂੰ ਬੁਲਾਇਆ ਗਿਆ, ਇਸੇ ਹਾਈ ਪਾਵਰ ਕਮੇਟੀ ਦੇ ਵੱਲੋਂ ਪੰਚਕੂਲਾ ਦੇ ਵਿੱਚ ਮੀਟਿੰਗ ਸੱਦੀ ਗਈ, ਉਸ ਤੋਂ ਪਹਿਲਾਂ ਵੀ ਬੁਲਾਇਆ ਗਿਆ, ਪਰ ਇਸ ਮੀਟਿੰਗ ਦੇ ਵਿੱਚ ਕਿਸਾਨ ਸ਼ਾਮਲ ਨਹੀਂ ਸੀ ਹੋਏ ਤੇ ਉਦੋਂ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਜੇਕਰ ਤੁਸੀਂ ਇਸ ਹਾਈ ਪਾਵਰ ਕਮੇਟੀ ਦੇ ਅੱਗੇ ਆਪਣਾ ਕੋਈ ਪੱਖ ਨਹੀਂ ਰੱਖਣਾ, ਮੁਲਾਕਾਤ ਨਹੀਂ ਕਰਨੀ, ਤੁਸੀਂ ਸਿੱਧਾ ਸੁਪਰੀਮ ਕੋਰਟ ਆ ਜਾਓ। ਪਰ ਕਿਸਾਨ ਸੁਪਰੀਮ ਕੋਰਟ ਵੀ ਨਹੀਂ ਗਏ ਤੇ ਇਸ ਮੀਟਿੰਗ, ਇਸ ਹਾਈ ਲੈਵਲ ਦੀ ਜੋ ਪਾਵਰ ਕਮੇਟੀ ਹੈ, ਜੋ ਕਮੇਟੀ ਹੈ, ਉਸ ਦੇ ਨਾਲ ਵੀ ਮੁਲਾਕਾਤ ਨਹੀਂ ਕੀਤੀ ਤੇ ਹੁਣ ਕਮੇਟੀ ਖੁਦ ਜਾ ਰਹੀ ਹੈ। ਇਸ ਤੋਂ ਅੱਗੇ ਕੀ ਲੱਗਦਾ ਹੁਣ ਕਿਸਾਨਾਂ ਦਾ ਜੋ ਰਵੱਈਆ ਹੈ ਇਸ ਕਮੇਟੀ ਦੇ ਪ੍ਰਤੀ ਕਿਹੋ ਜਿਹਾ ਰਹਿਣ ਵਾਲਾ ਹੈ?
ਦੇਖੋ, ਦੋ ਗੱਲਾਂ ਨੇ ਰਣਬੀਰ, ਕਿਉਂਕਿ ਜਿਹੜੇ jagjit singh dallewal ਹੋਰਾਂ ਦੇ ਵੱਲੋਂ ਪੈਰਵੀ ਕਰ ਰਹੇ ਨੇ ਉਹ ਨੇ ਅਭਿਮਨਿਊ ਕੋਹਾੜ ਹੋਰੀ ਜਾਂ ਕਾਕਾ ਕਾਕਾ ਸਿੰਘ ਹੋਰੀ, ਉਹ ਇਸ ਗੱਲ ਦਾ ਜ਼ਿਕਰ ਕਰ ਰਹੇ ਨੇ ਕਿ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾਂ ਫਿਰ ਸੁਪਰੀਮ ਕੋਰਟ ਦੀ ਬਣਾਈ ਕਮੇਟੀ ਦੇ ਵਿੱਚ ਕਿਸੇ ਵੀ ਤਰ੍ਹਾਂ ਨਾਲ ਕੋਈ ਪਾਰਟੀ ਨਹੀਂ ਬਣਨਾ, ਅਸੀਂ ਬਿਨਾਂ ਪਾਰਟੀ ਬਣੇ ਜਿਹੜੀ ਹੈ ਉਹ ਆਪਣੀ ਗੱਲ ਕਹਿਣੀ ਹੈ।
ਜੀ ਜੀ
ਔਰ ਜੇਕਰ ਸੁਪਰੀਮ ਕੋਰਟ ਸਾਨੂੰ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ jagjit singh dallewal ਹੋਰਾਂ ਨਾਲ ਜੋੜਨਾ ਚਾਹੁੰਦੀ ਹੈ ਤਾਂ ਉਹ dallewal ਹੋਰੀ ਇਸ ਤੇ ਵਿਚਾਰ ਕਰਨਗੇ।
ਠੀਕ ਹੈ
ਦੂਸਰਾ ਇਹ ਹੈ ਕਿ ਜਿਹੜੀ ਇਹ ਕਮੇਟੀ ਹੈ, ਜਿਹੜੇ ਅਭਿਮਨਿਊ ਕੋਹਾੜ ਹੋਰਾਂ ਦਾ ਕਹਿਣਾ ਹੈ ਕਿ ਇਹ ਕਮੇਟੀ ਇਸ ਕਰਕੇ ਬਣਾਈ ਗਈ ਸੀਗੀ ਕਿਉਂਕਿ ਜਿਹੜੀ ਸ਼ੰਭੂ ਬਾਰਡਰ ਦੇ ਉੱਤੇ ਰਾਹ ਬੰਦ ਹੈ, ਉਹ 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 ਰਾਹ ਖੁਲਵਾਉਣ ਨੂੰ ਲੈ ਕੇ ਇਹ ਕਮੇਟੀ ਜਿਹੜੀ ਹੈ ਉਹ ਗੱਲਬਾਤ ਕਰੇਗੀ।
ਜੀ।
ਲੇਕਿਨ ਸਾਡੀਆਂ ਜਿਹੜੀਆਂ ਮੰਗਾਂ ਨੇ, ਸਾਡੀ ਜਿਹੜੀ ਗੱਲਬਾਤ ਹੈ ਉਹ ਕੇਂਦਰ ਸਰਕਾਰ ਦੇ ਨਾਲ, ਕੇਂਦਰ ਸਰਕਾਰ ਜੇਕਰ ਸਾਨੂੰ ਬੁਲਾਏਗੀ ਅਸੀਂ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕਰਾਂਗੇ ਔਰ ਅਸੀਂ ਖੁਦ ਪਾਰਟੀ ਬਣ ਕੇ ਇਸ ਕਮੇਟੀ ਦੇ ਸਾਹਮਣੇ ਪੇਸ਼ ਨਹੀਂ ਹੋਣਾ। ਔਰ ਇਸੇ ਵਜ੍ਹਾ ਕਰਕੇ
ਅੱਜ ਅੱਜ ਦਾ ਕੀ ਰਹਿਣ ਵਾਲਾ ਹੈ ਪੰਕਜ, ਕੋਈ ਗੱਲਬਾਤ ਹੋ ਸਕੀ ਹੈ ਕਿਸਾਨਾਂ ਦੇ ਨਾਲ, ਕੋਈ ਰਿਐਕਸ਼ਨ ਇਸ ਖਬਰ ਤੋਂ ਬਾਅਦ ਕਿ ਅੱਜ ਹਾਈ ਲੈਵਲ ਪਾਵਰ ਕਮੇਟੀ ਮਿਲ ਰਹੀ ਹੈ jagjit singh dallewal ਨੂੰ, ਮਿਲਣਗੇ jagjit singh dallewal, ਕਿਸਾਨ ਆਗੂ ਮਿਲਣਗੇ ਜਾਂ ਫਿਰ ਨਹੀਂ ਮਿਲਣਗੇ, ਕੋਈ ਅਪਡੇਟ ਸਾਹਮਣੇ ਆ ਸਕਿਆ?
ਦੇਖੋ, ਇਸ ਦੇ ਵਿੱਚ ਇਹ ਹੈ ਕਿ jagjit singh dallewal ਦੀ ਸਿਹਤ ਕਿਵੇਂ ਹੈ, ਕਿਉਂਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਉਹ ਸੋ ਰਹੇ ਹੁੰਦੇ ਆ ਜਾਂ ਸਿਹਤ ਖਰਾਬ ਹੁੰਦੀ ਹੈ ਤਾਂ ਇੰਤਜ਼ਾਰ ਵੀ ਕਰਨਾ ਪੈਂਦਾ, ਕਈ ਵਾਰ ਦੋ ਦੋ ਤਿੰਨ ਤਿੰਨ ਘੰਟੇ ਇੰਤਜ਼ਾਰ ਕਰਨਾ ਪੈਂਦਾ।
ਜੀ
ਹੁਣ ਜੇ ਦੁਪਹਿਰ ਤਿੰਨ ਵਜੇ ਉਹਨਾਂ ਦੀ ਸਿਹਤ ਠੀਕ ਰਹਿੰਦੀ ਹੈ, ਗੱਲਬਾਤ ਦੀ ਹਾਲਤ ਦੇ ਵਿੱਚ ਹੁੰਦੇ ਨੇ, ਤਾਂ ਫਿਰ ਉਹ ਖੁਦ ਜਿਹੜੀ ਹੈ ਉਹ ਕਮੇਟੀ ਦੇ ਨਾਲ ਗੱਲਬਾਤ ਕਰ ਸਕਦੇ ਨੇ ਔਰ ਕਮੇਟੀ ਉਹਨਾਂ ਨੂੰ ਕੀ ਕੁਛ ਦਲੀਲ ਦਿੰਦੀ ਹੈ ਜਾਂ ਤਾਂ ਅਨਸ਼ਨ ਤੋੜਨ ਨੂੰ ਕਹਿੰਦੀ ਹੈ, ਕਮੇਟੀ ਦੇ ਉੱਤੇ ਡਿਪੈਂਡ ਕਰਦਾ। ਦੂਸਰਾ ਇਹ ਹੈ ਕਿ ਜੇਕਰ ਉਹਨਾਂ ਦੀ ਸਿਹਤ ਨਾਜ਼ੁਕ ਹੁੰਦੇ ਹੋਏ ਉਹ ਗੱਲਬਾਤ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੋਏ ਤਾਂ ਜਿਹੜੇ ਖਨੌਰੀ ਬਾਰਡਰ ਤੇ ਬੈਠੇ ਕਿਸਾਨ ਆਗੂ ਨੇ, ਚਾਹੇ ਅਭਿਮਨਿਊ ਹੋਰੀ ਹੋਣ, ਕਾਕਾ ਸਿੰਘ ਹੋਰੀ ਹੋਣ ਜਾਂ ਫਿਰ ਸੁਰਜੀਤ ਸਿੰਘ ਫੂਲ ਹੋਰੀ ਹੋਣ, ਉਹ ਗੱਲਬਾਤ ਕਮੇਟੀ ਦੇ ਨਾਲ ਜ਼ਰੂਰ ਕਰਨਗੇ।
ਠੀਕ ਹੈ ਪੰਕਜ, ਫਿਲਹਾਲ ਦੇ ਲਈ ਸ਼ੁਕਰੀਆ। ਪੰਕਜ ਕਪਾਹੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਦੱਸ ਦਈਏ ਕਿ ਇੱਕ ਹਾਈ ਲੈਵਲ ਕਮੇਟੀ ਜੋ ਸੁਪਰੀਮ ਕੋਰਟ ਦੇ ਵੱਲੋਂ ਗਠਿਤ ਕੀਤੀ ਗਈ ਸੀ, ਉਹ ਅੱਜ ਖਨੌਰੀ ਬਾਰਡਰ ਪਹੁੰਚੇਗੀ ਤੇ ਇਸ ਤੋਂ ਪਹਿਲਾਂ ਜਦੋਂ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੁੰਦੀ ਹੈ ਤਾਂ ਪੰਜਾਬ ਸਰਕਾਰ ਦੇ ਵੱਲੋਂ ਵਕੀਲ ਕਪਿਲ ਸਿੱਬਲ ਪੇਸ਼ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲ ਦੱਸੀ ਜਾਂਦੀ ਹੈ ਕਿ ਕਿਸਾਨ ਲੀਡਰਾਂ ਨੂੰ ਕਮੇਟੀ ਨਾਲ ਗੱਲਬਾਤ ਲਈ ਸਮਝਾਇਆ ਗਿਆ ਹੈ, ਉਮੀਦ ਹੈ ਮੀਟਿੰਗ ਤੋਂ ਹਾਂ ਪੱਖੀ ਨਤੀਜਾ ਨਿਕਲੇਗਾ। ਪੰਜਾਬ ਸਰਕਾਰ ਦੇ ਵਕੀਲ ਨੇ ਸੁਣਵਾਈ ਟਾਲਣ ਦੀ ਮੰਗ ਕੀਤੀ, ਜਿਸ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਸ਼ੁੱਕਰਵਾਰ ਨੂੰ ਹੁਣ ਇਸ ਮਾਮਲੇ ਦੀ ਅਗਲੀ ਸੁਣਵਾਈ ਤੈਅ ਕੀਤੀ ਗਈ ਹੈ। ਤਾਂ jagjit singh dallewal ਦੇ ਨਾਲ ਜੁੜੀ ਵੱਡੀ ਖਬਰ, ਕਿਉਂਕਿ ਲਗਾਤਾਰ jagjit singh dallewal ਬਿਆਲੀਵੇਂ ਦਿਨ ਦੇ ਵਿੱਚ ਪਹੁੰਚ ਗਿਆ ਉਹਨਾਂ ਦਾ ਮਰਨ ਵਰਤ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨਪ੍ਰੀਤ ਚਹਿਲ ਖਨੌਰੀ ਬਾਰਡਰ ਤੋਂ ਲਾਈਵ ਜੁੜੇ ਨੇ। ਮਨਪ੍ਰੀਤ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਸੀ, ਪੰਜਾਬ ਸਰਕਾਰ ਦੇ ਵੱਲੋਂ ਆਪਣਾ ਪੱਖ ਰੱਖਿਆ ਜਾਣਾ ਸੀ, ਪਰ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਵਕੀਲ ਪੇਸ਼ ਹੋਏ, ਸੀਨੀਅਰ ਵਕੀਲ ਕਪਿਲ ਸਿੱਬਲ, ਉਹਨਾਂ ਦੇ ਵੱਲੋਂ ਸਮਾਂ ਲਿਆ ਗਿਆ ਤੇ ਇਹ ਗੱਲ ਜਾਣਕਾਰੀ ਉੱਥੇ ਦਿੱਤੀ ਗਈ ਕਿ ਅੱਜ ਜਿਹੜੀ high level committee Supreme Court ਦੇ ਵੱਲੋਂ ਗਠਿਤ ਕੀਤੀ ਗਈ ਸੀ ਉਹ ਖਨੌਰੀ ਬਾਰਡਰ ਪਹੁੰਚੇਗੀ, ਤਿੰਨ ਵਜੇ ਦਾ ਸਮਾਂ ਹੈ, ਜਿਸ ਦੌਰਾਨ jagjit singh dallewal ਨਾਲ ਵੀ ਗੱਲਬਾਤ ਹੋ ਸਕਦੀ ਹੈ, ਕਿਸਾਨ ਆਗੂਆਂ ਨਾਲ ਵੀ ਗੱਲਬਾਤ ਹੋ ਸਕਦੀ ਹੈ। ਤੇ ਹੁਣ ਅਸੀਂ ਜਾਣਨਾ ਚਾਹੁੰਦੇ ਹਾਂ, ਸਾਡੇ ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਇਸ ਤੇ ਪ੍ਰਤੀਕਰਮ ਕੀ ਹੈ, ਜਿਹੜੇ ਕਾਕਾ ਸਿੰਘ ਕੋਟੜਾ ਨੇ, ਅਭਿਮਨਿਊ ਕੋਹਾੜ ਨੇ ਜਾਂ jagjit singh dallewal ਖੁਦ ਨੇ, ਕੀ ਰਿਐਕਸ਼ਨ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਿਹਾ ਹੈ?
ਦੇਖੋ ਰਣਬੀਰ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਰਿਐਕਸ਼ਨ ਦੀ ਗੱਲ ਕੀਤੀ, ਅੱਜ ਸਵੇਰੇ ਜਦੋਂ ਅਸੀਂ ਕਿਸਾਨ ਆਗੂਆਂ ਨਾਲ ਗੱਲਬਾਤ ਕੀਤੀ, ਬਲਦੇਵ ਸਿਰਸਾ ਵੀ ਉਸ ਜਗ੍ਹਾ ਦੇ ਉੱਤੇ ਮੌਜੂਦ ਸਨ, ਅਭਿਮਨਿਊ ਕੋਹਾੜ ਵੀ ਉਸ ਜਗ੍ਹਾ ਦੇ ਉੱਤੇ ਮੌਜੂਦ ਸਨ। ਉਹ ਕਹਿੰਦੇ ਕਿ ਇਸ ਜਗ੍ਹਾ ਦੇ ਉੱਤੇ ਜੇਕਰ ਸੁਪਰੀਮ ਕੋਰਟ ਦੀ ਬਣਾਈ ਹੋਈ ਕਮੇਟੀ ਇੱਥੇ ਆਉਂਦੀ ਆ ਤਾਂ ਉਹਨਾਂ ਦਾ ਜੀ ਆਇਆਂ ਨੂੰ ਆ ਕੇ jagjit singh dallewal ਦੇ ਨਾਲ ਮੁਲਾਕਾਤ ਕਰਦੀ ਹੈ ਤਾਂ ਬਹੁਤ ਚੰਗੀ ਗੱਲ ਆ। ਹੁਣ ਉਸ ਮੁਲਾਕਾਤ ਦੇ ਦੌਰਾਨ ਕਿਹੜੀ ਗੱਲਬਾਤ ਹੋਵੇਗੀ, ਕੇਵਲ ਹਾਲ ਚਾਲ ਹੀ ਜਾਣਿਆ ਜਾਏਗਾ ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ ਗੱਲਬਾਤ ਕੀਤੀ ਜਾ ਸਕਦੀ, ਉਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਦੋ ਪੱਖ ਇਸ ਜਗ੍ਹਾ ਤੇ ਬੜੇ ਅਹਿਮ ਨੇ। ਇੱਕ ਤਾਂ ਅੱਜ ਤਰਤਾਲੀਵਾਂ ਦਿਨ ਹੋ ਚੁੱਕਿਆ, ਤਰਤਾਲੀ ਦਿਨ ਬਾਅਦ ਪਹਿਲੀ ਵਾਰੀ ਹੋਵੇਗਾ ਕਿ ਜਿਹੜੀ ਮਾਣਯੋਗ ਕਮੇਟੀ ਗਠਿਤ ਕੀਤੀ ਗਈ ਸੁਪਰੀਮ ਕੋਰਟ ਵੱਲੋਂ ਇਸ ਜਗ੍ਹਾ ਦੇ ਉੱਤੇ ਪਹੁੰਚੇਗੀ। ਇਸ ਤੋਂ ਪਹਿਲਾਂ ਜਿਹੜੀਆਂ ਮੀਟਿੰਗਾਂ ਨੇ ਉਹ ਵੱਖ-ਵੱਖ ਜਗ੍ਹਾ ਦੇ ਉੱਤੇ ਹੁੰਦੀਆਂ ਰਹੀਆਂ। ਬੀਤੀ ਜੇਕਰ ਪਿਛਲੀ ਮੀਟਿੰਗ ਦੀ ਗੱਲ ਕੀਤੀ ਜਾਵੇ ਤਾਂ ਉਹ ਪੰਚਕੂਲਾ ਦੇ ਵਿੱਚ ਮੀਟਿੰਗ ਹੋਈ ਸੀਗੀ, ਹੁਣ ਇਹ ਤੈਅ ਕੀਤੀ ਗਈ ਸੀਗੀ, ਉਹ ਕੈਂਸਲ ਕਰ ਦਿੱਤੀ ਗਈ ਸੀਗੀ। ਉਸ ਦੇ ਵਿੱਚ ਕਿਸਾਨ ਆਗੂਆਂ ਵੱਲੋਂ ਜਿਹੜਾ ਹੈਗਾ ਮਨਾ ਕਰ ਦਿੱਤਾ ਗਿਆ ਸੀਗਾ ਕਿ ਉਸ ਉਸ ਵਿੱਚ ਉਹ ਨਹੀਂ ਪਹੁੰਚੇ ਸਨ ਤੇ ਉਹ ਮੀਟਿੰਗ ਰੱਦ ਹੋ ਗਈ ਸੀ। ਉਸ ਤੋਂ ਬਾਅਦ ਇਹ ਹੁਣ ਇਹ ਉਸ ਤੋਂ ਬਾਅਦ ਇਹ ਪਹਿਲੀ ਮੀਟਿੰਗ ਆ, ਯਾਨੀ ਕਿ ਮੇਜਰ ਮੀਟਿੰਗ ਇਸ ਨੂੰ ਮੰਨਿਆ ਜਾ ਸਕਦਾ, ਜਦੋਂ ਕਮੇਟੀ ਦੇ ਮੈਂਬਰ ਅਤੇ ਜਿਹੜੇ jagjit singh dallewal ਆ ਉਹ ਇੱਕ ਦੂਜੇ ਦੇ ਨਾਲ ਮੁਲਾਕਾਤ ਹੋ ਸਕਦੀ ਹੈ, ਉਮੀਦ ਕੀਤੀ ਜਾ ਸਕਦੀ ਹੈ।
ਜੀ
ਦੂਸਰੀ ਗੱਲ ਰਣਬੀਰ, ਦੇਖੋ ਸਿਹਤ ਸਿਹਤ ਇਸ ਵਕਤ ਬਿਲਕੁਲ ਨਾਸਾਜ਼ ਹੈ, ਸਿਹਤ ਬਿਲਕੁਲ ਸਹੀ ਨਹੀਂ ਹੈਗੀ। ਬੀਤੇ ਦਿਨਾਂ ਵੀ ਜਿਹੜੇ ਪੰਜਾਬ ਪੁਲਿਸ ਦੇ ਆਲਾ ਅਧਿਕਾਰੀ ਅਤੇ ਸਾਬਕਾ ਡੀਆਈਜੀ ਨਰਿੰਦਰ ਭਾਰਗਵ ਵੀ ਉੱਥੇ ਪਹੁੰਚੇ ਹੋਏ ਸਨ, ਉਹਨਾਂ ਵੱਲੋਂ ਵੀ dallewal ਸਾਹਿਬ ਦੇ ਨਾਲ ਮੁਲਾਕਾਤ ਕੀਤੀ ਗਈ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੂੰ ਰਿਕੁਐਸਟ ਕੀਤੀ ਗਈ dallewal ਸਾਹਿਬ ਨੂੰ ਦੁਬਾਰਾ ਤੋਂ ਇੱਕ ਵਾਰੀ ਫੇਰ ਤੋਂ ਬੈਠ ਕੇ ਪੰਜ ਤੋਂ ਸੱਤ ਮਿੰਟ ਦਾ ਸਮਾਂ ਉੱਥੇ ਉਹ ਬਿਤਾ ਕੇ ਆਏ ਨੇ ਕਿ ਜਿਹੜੀ ਮੈਡੀਕਲ ਅਸਿਸਟੈਂਸ ਉਹਨਾਂ ਨੂੰ ਲਈ ਜਾਵੇ, ਕਿਉਂਕਿ ਮਾਣਯੋਗ ਅਦਾਲਤ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ dallewal ਸਾਹਿਬ ਜਿਹੜੀ ਸਿਹਤ ਆ ਉਹ ਨਾਸਾਜ਼ ਆ, ਉਹਨਾਂ ਨੂੰ ਮੈਡੀਕਲ ਅਸਿਸਟੈਂਸ ਦੇਣੀ ਚਾਹੀਦੀ। ਲੇਕਿਨ ਇਨ ਦਾ ਐਂਡ ਜਾਂ ਤੁਸੀਂ ਕਹਿ ਸਕਦੇ ਆਖਰ ਦੇ ਵਿੱਚ ਗੱਲ ਉਹੀ ਸਾਹਮਣੇ ਆਉਂਦੀ ਹੈ ਕਿ dallewal ਸਾਹਿਬ ਵੱਲੋਂ ਮਨਾ ਕਰ ਦਿੱਤਾ ਜਾਂਦਾ, ਭਾਵੇਂ ਕਿ ਪੁਖਤਾ ਇੰਤਜ਼ਾਮ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ, ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜੀ ਮੈਡੀਕਲ ਅਟੈਂਸ਼ਨ ਆ, ਜਿਹੜੀ ਉਹ ਟੀਮਸ ਨੇ ਉੱਥੇ ਪਹੁੰਚੀਆਂ ਹੋਈਆਂ, ਜਦੋਂ ਵੀ dallewal ਸਾਹਿਬ ਹਾਂ ਕਰਨਗੇ ਤਾਂ ਉਸ ਤੁਰੰਤ ਉਹਨਾਂ ਨੂੰ ਜਿਹੜੀ ਮੈਡੀਕਲ ਅਸਿਸਟੈਂਸ ਦੇ ਦਿੱਤੀ ਜਾਵੇਗੀ, ਲੇਕਿਨ ਜਦੋਂ ਤੱਕ ਹਾਂ ਨਹੀਂ ਹੁੰਦੀ ਉਦੋਂ ਤੱਕ ਕੁਝ ਨਹੀਂ ਹੁੰਦਾ।
ਜੀ।